Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਲੋੜ ਹੋਵੇ ਤਾਂ ਸਾਤੋਂ ਜ਼ਰੂਰ ਬਾਏ ਕਰਿਓ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ ਜੀ, ਪਿਓਰ ਕਾਟਨ ਹੈ ਜੀ, ਬਹੁਤ ਹੀ ਸੋਹਣੀ ਕਾਟਨ ਹੈ ਜੀ। ਸਭ ਤੋਂ ਪਹਿਲਾਂ ਜੇ ਸਾਡੀ ਵੀਡੀਓ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। ਇਹਦੇ ਸਿਰਫ ਤੁਹਾਨੂੰ ਗਲੇ ਤੇ ਵਰਕ ਮਿਲੂਗਾ ਜੀ, ਪਿਓਰ ਕਾਟਨ ਹੈ, ਪਿਓਰ ਕਾਟਨ ਹੈ ਜੀ, ਐਦਾਂ ਨਹੀਂ ਹੈ ਵੀ ਡੱਲ ਜੀ ਕਾਟਨ, ਬਹੁਤ ਸੋਹਣੀ ਸ਼ਾਈਨਿੰਗ ਵਾਲਾ ਕੱਪੜਾ ਹੈ ਜੀ। ਥੋੜਾ ਜਿਹਾ ਸ਼ਾਈਨਿੰਗ ਹੈ ਸ਼ਰਟ 'ਚ, ਜਿਵੇਂ ਕਿ ਗ੍ਰੇਸ ਕਾਟਨ ਜਾਂ ਜਾਮ ਕਾਟਨ 'ਚ ਹੁੰਦੀ ਆ, ਹੈ ਕਾਟਨ ਜੀ। ਕਾਟਨ ਦੇ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਇਹਦੇ ਨਾਲ ਜੀ ਤੁਹਾਨੂੰ ਮਸਲੀਨ ਦਾ ਬਹੁਤ ਪਿਆਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ। ਚੈੱਕ ਕਰੋ ਜੀ, ਮਸਲੀਨ ਦਾ ਬਹੁਤ ਪਿਆਰਾ ਤੁਹਾਨੂੰ ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈ ਜੀ, ਹਨਾ। ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਦੂਜਾ ਕਲਰ ਚੈੱਕ ਕਰੋ ਜੀ, ਇਹ ਹੈਗਾ ਜੀ ਯੈਲੋ ਯੈਲੋ ਜਿਹਾ ਕਲਰ ਹੈ ਜੀ। ਮੈਨੂੰ ਲੱਗਦਾ ਤੁਹਾਨੂੰ ਵੀਡੀਓ 'ਚ ਬਿਲਕੁਲ ਕਲੀਅਰ ਦਿਖਦਾ ਹੋਊਗਾ ਜੀ। ਇਹ ਜੀ ਗਲੇ ਤੇ ਡਿਜ਼ਾਈਨ ਹੈ ਜੀ, ਥੋੜਾ ਬਣੇ ਹੋਏ ਪ੍ਰਿੰਟਿੰਗ ਜੀ। ਇਹ ਸਾਰੇ 'ਚ ਤੁਹਾਨੂੰ ਐਦਾਂ ਬੂਟੀ ਮਿਲੂਗੀ ਜੀ। ਉਸ ਤੋਂ ਬਾਅਦ ਜੀ ਤੁਹਾਨੂੰ ਬਾਜੂ ਤੇ ਡਿਜ਼ਾਈਨ ਮਿਲੂਗਾ ਜੀ, ਦੇਖੋ ਐਦਾਂ ਤੁਹਾਨੂੰ ਬਾਜੂ ਤੇ ਡਿਜ਼ਾਈਨ ਮਿਲੂਗਾ ਜੀ। ਇਹ ਹੋ ਗਿਆ ਜੀ ਫਰੰਟ ਘੇਰੇ ਦਾ ਡਿਜ਼ਾਈਨ। ਬਹੁਤ ਪਿਆਰਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਸਾਰੇ ਜੀ, ਕਿਸੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਬਹੁਤ ਸੋਹਣੀ ਕਾਟਨ ਹੈ ਜੀ। ਇਹ ਚੱਕੋ ਜੀ, ਕਾਟਨ ਦੀ ਸਲਵਾਰ ਹੈ ਜੀ, ਢਾਈ ਮੀਟਰ ਦੀ ਤੁਹਾਨੂੰ ਕਾਟਨ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਹੈ ਜੀ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਦੁਪੱਟਾ ਪੂਰਾ ਢਾਈ ਮੀਟਰ ਦਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਇਹ ਵੀ ਕਾਟਨ, ਪਿਓਰ ਕਾਟਨ ਦਾ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਸਾਤੋਂ ਬਾਏ ਕਰ ਸਕਦੀ ਹੈ ਜੀ। ਬੈਕ ਪੱਲੇ ਤੇ ਵੀ ਤੁਹਾਨੂੰ ਐਦਾਂ ਹੀ ਡਿਜ਼ਾਈਨਿੰਗ ਮਿਲੂਗੀ ਜੀ। ਚੈੱਕ ਕਰੋ ਜੀ, ਬੈਕ ਪੱਲੇ, ਬੈਕ ਪੱਲੇ ਤੇ ਤੁਹਾਨੂੰ ਐਦਾਂ ਹੀ ਡਿਜ਼ਾਈਨਿੰਗ ਮਿਲੂਗੀ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਇੱਕ ਹੋਰ ਗੱਲ ਜੀ, ਕਈ ਭੈਣਾਂ ਕਹਿੰਦੀਆਂ ਕਿ ਅਸੀਂ ਤੁਹਾਡੇ ਤੋਂ ਸੂਟ ਕਿੱਦਾਂ ਬਾਏ ਕਰ ਸਕਦੇ ਹਾਂ। ਕਈਆਂ ਨੂੰ ਨਹੀਂ ਪਤਾ ਹੁੰਦਾ ਜੀ, ਕੋਈ ਬਹੁਤ ਜ਼ਰੂਰੀ ਨਹੀਂ ਵੀ ਆਪਾਂ ਨੂੰ ਸਾਰੀਆਂ ਗੱਲਾਂ ਪਤਾ ਹੋਣ। ਤੁਸੀਂ ਜੀ ਸਭ ਤੋਂ ਪਹਿਲਾਂ ਜੀ ਫੋਨ ਸੂਟ ਸਿਲੈਕਟ ਕਰਨਾ ਹੈ, ਸਿਲੈਕਟ ਕਰਕੇ ਤੁਸੀਂ ਮੈਨੂੰ ਫੋਟੋ ਸੈਂਡ ਕਰਨੀ ਆ। ਉਹ ਤੋਂ ਬਾਅਦ ਤੁਸੀਂ ਗੂਗਲ ਪੇ ਕਰ ਦਿਓ, ਪੇਟੀਐਮ ਕਰ ਦਿਓ, ਕੁਛ ਵੀ ਕਰ ਦਿਓ, ਤੁਹਾਡਾ ਪਾਰਸਲ ਅਸੀਂ ਓਕੇ ਕਰਾ ਕੇ ਤੁਹਾਨੂੰ ਫੋਟੋ ਸੈਂਡ ਕਰ ਦੂੰਗੇ ਜੀ। ਅਗਰ ਵੀ ਤੁਹਾਨੂੰ ਸਕਰੀਨਸ਼ਾਟ ਵੀ ਨਹੀਂ ਲੈਣਾ ਆਉਂਦਾ, ਤੁਹਾਨੂੰ ਇੱਕ ਹੋਰ ਆਸਾਨ ਤਰੀਕਾ ਦੱਸਦੀ ਹਾਂ ਜੀ। ਤੁਸੀਂ ਮੈਨੂੰ ਨਾ ਬੈਕ ਵੀਡੀਓ ਦਾ ਲਿੰਕ ਸੈਂਡ ਕਰ ਦੇਣਾ। ਲਿੰਕ ਸੈਂਡ ਕਰਕੇ ਤੁਸੀਂ ਕਹਿਣਾ ਵੀ ਦੀਦੀ ਉਹ ਸੂਟ ਕਿਹੜੇ ਕਲਰ ਦੇ, ਕਲਰ ਦੱਸ ਦੇਣਾ, ਕੋਈ ਨਿਸ਼ਾਨੀ ਦੱਸ ਦੇਣੀ, ਮੈਂ ਤੁਹਾਡਾ ਸੂਟ ਚੱਕ ਕੇ ਰੱਖ ਦੂੰਗੀ ਜੀ। ਕਈ ਭੈਣਾਂ ਨੂੰ ਨਾ ਮੰਗਵਾਉਣਾ ਹੀ ਨਹੀਂ ਆਉਂਦਾ, ਵਿਚਾਰੀਆਂ ਸੋਚਦੀਆਂ ਵੀ ਅਸੀਂ ਕਿਵੇਂ ਮੰਗਵਾਈਏ।
ਤਾਂ ਜ਼ਰੂਰ ਮੈਨੂੰ ਉਹ ਵੀਡੀਓ ਦੁਬਾਰਾ ਤੇ ਪਾ ਕੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ ਫੋਨ ਤੇ ਵੀ ਦੀਦੀ ਆਹ ਰੰਗ ਦਾ ਸੂਟ ਤਾਂ ਇਹਦਾ ਕੀ ਪ੍ਰਾਈਸ ਹੈ, ਕੀ ਕੱਪੜਾ ਹੈ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਪੈਸੇ ਗੂਗਲ ਪੇ ਕਿਸੇ ਤੋਂ ਵੀ ਕਰਵਾ ਦਿਓ, ਤੁਹਾਡਾ ਨਹੀਂ ਗੂਗਲ ਪੇ ਚੱਲਦਾ ਅਗਲੇ ਨੂੰ ਕੈਸ਼ ਦਿਓ, ਕੋਈ ਵੀ ਕਰ ਦੂਗਾ ਜੀ ਆਪਣੇ ਫੋਨ ਤੋਂ ਤੁਹਾਡੇ ਪੈਸੇ ਗੂਗਲ ਪੇ। ਤੁਹਾਡਾ ਆਰਡਰ ਓਕੇ ਹੋ ਜਾਊਗਾ ਜੀ, ਤੁਹਾਨੂੰ ਅਸੀਂ ਸੂਟ ਭੇਜ ਦੂੰਗੇ ਜੀ। ਉਹ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਪਿਆਰਾ ਗਲੇ ਤੇ ਤੁਹਾਨੂੰ ਇੱਦਾਂ ਡਿਜ਼ਾਈਨਿੰਗ ਮਿਲੂਗੀ ਜੀ। ਬਹੁਤ ਸੋਹਣਾ ਸੂਟ ਹੈ ਜੀ, ਪਿਓਰ ਕਾਟਨ ਦਾ ਜੀ, ਹਨਾ, ਬਹੁਤ ਸੋਹਣਾ ਸੂਟ ਹੈ। ਉਸ ਤੋਂ ਬਾਅਦ ਜੀ ਤੁਹਾਨੂੰ ਘੇਰੇ ਤੇ ਇੱਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਬਹੁਤ ਸੋਹਣਾ ਚੈੱਕ ਬਣਿਆ ਹੋਇਆ ਜੀ ਸਾਰੇ ਸੂਟ 'ਚ। ਉਹ ਤੋਂ ਬਾਅਦ ਜੀ ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਪੂਰੀ ਢਾਈ ਮੀਟਰ ਦੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ। ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ, ਵਿਦ ਮਕੈਸ਼ ਲੱਗੀ ਹੋਈ ਹੈ ਜੀ ਪੂਰੇ ਦੁਪੱਟੇ ਨੂੰ। ਦੇਖੋ ਜੀ ਬਹੁਤ ਸੋਹਣੀ ਮਕੈਸ਼ ਲੱਗੀ ਹੋਈ ਹੈ, ਪੂਰਾ ਤੁਹਾਨੂੰ ਖੁੱਲਾ ਡੁੱਲਾ ਢਾਈ ਮੀਟਰ ਦਾ ਹੀ ਦੁਪੱਟਾ ਮਿਲੂਗਾ ਜੀ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਲੈ ਸਕਦਾ ਜੀ। ਸਾਰੇ ਦੁਪੱਟੇ 'ਚ ਮਕੈਸ਼ ਲੱਗੀ ਹੋਈ ਹੈ ਜਾਂ ਮਕੈਸ਼ ਲਵਾਈ ਦੇ ਜੀ ਤੁਹਾਨੂੰ ਪਤਾ ਕਿੰਨੇ ਪੈਸੇ ਲੈਂਦੇ ਅੱਜ ਕੱਲ੍ਹ ਮਕੈਸ਼ ਲਵਾਈ ਦੇ। ਬਹੁਤ ਸੋਹਣਾ ਇਹਦੇ ਨਾਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਅਗਲਾ ਕਲਰ ਇਹਦੇ ਵਿੱਚ ਇਹ ਆ ਜੀ, ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ। ਡਿਜ਼ਾਈਨਿੰਗ ਤੁਹਾਨੂੰ ਸੇਮ ਮਿਲੂਗੀ ਜੀ, ਕਲਰ ਅਲੱਗ ਹੈ ਜੀ। ਸੇਮ ਗਲੇ ਤੇ ਤੁਹਾਨੂੰ ਡਿਜ਼ਾਈਨ ਬਣਿਆ ਵਾ, ਪੂਰੇ ਵਿੱਚ ਚੈੱਕ, ਬਹੁਤ ਸੋਹਣਾ ਡਬਲ ਸ਼ੇਡ ਕਲਰ ਹੈ ਜੀ ਸੂਟ ਦਾ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਤੁਹਾਨੂੰ ਸੇਮ ਐਦਾਂ ਹੀ ਮਿਲੂਗਾ। ਦੇਖੋ ਜੀ ਪੂਰਾ ਖੁੱਲਾ ਡੁੱਲਾ ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਕੋਈ ਕਾਪੀ ਨਹੀਂ ਹੈਗੀ। ਪੂਰਾ ਫੁੱਲ ਪਿਓਰ ਦਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ, ਠੀਕ ਹੈ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਪਿਓਰ ਕਾਟਨ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ ਜੀ, ਕੋਈ ਜ਼ਰੂਰਤ ਨਹੀਂ। ਸੂਟ ਚੈੱਕ ਕਰਿਓ ਜੀ, ਬਹੁਤ ਸੋਹਣਾ ਕਲਰ ਹੈ ਜੀ। ਇੰਨੀ ਸੌਫਟ ਲਾਈਨ ਕਾਟਨ ਹੈ ਜੀ, ਬਹੁਤ ਜ਼ਿਆਦਾ ਸੌਫਟ। ਪੂਰੇ ਵਿੱਚ ਤੁਹਾਨੂੰ ਇੱਦਾਂ ਡਿਜ਼ਾਈਨਿੰਗ ਮਿਲੂਗੀ ਜੀ, ਬੈਕ ਪੱਲੇ ਤੇ ਵੀ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ ਜੀ। ਆਹ ਦੇਖੋ ਕਿੰਨਾ ਸੋਹਣਾ ਇਹ ਬੈਕ ਪੱਲਾ ਬਣਿਆ ਹੋਇਆ ਜੀ। ਇਹ ਬੈਕ ਪੱਲਾ ਹੋ ਗਿਆ ਜੀ, ਇਹ ਹੋ ਗਿਆ ਬਾਜੂ ਦਾ ਡਿਜ਼ਾਈਨ, ਬਾਜੂ ਦਾ ਡਿਜ਼ਾਈਨ। ਉਸ ਤੋਂ ਬਾਅਦ ਜੀ ਪਲੇਨ ਤੁਹਾਨੂੰ ਢਾਈ ਮੀਟਰ ਦੀ ਬਾਟਮ ਮਿਲੂਗੀ ਜੀ, ਢਾਈ ਮੀਟਰ ਦੀ ਪਲੇਨ ਬਾਟਮ ਮਿਲੂਗੀ ਜੀ। ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਕਿਸੇ ਸੂਟ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹਾਂ ਜੀ। ਮੈਂ ਤੁਹਾਨੂੰ ਮੰਗਵਾਉਣ ਦਾ ਤਰੀਕਾ ਵੀ ਦੱਸਤਾ, ਤੁਹਾਨੂੰ ਰਿਕਾਰਡ ਵੀ ਦੱਸਤਾ ਵੀ ਤੁਸੀਂ ਮੈਨੂੰ ਵੀਡੀਓ ਸੈਂਡ ਕਰਦੇ ਕਰੋ। ਨਹੀਂ ਸਕਰੀਨਸ਼ਾਟ ਲੈਣਾ ਆਉਂਦਾ ਕੋਈ ਗੱਲ ਨਹੀਂ ਜੀ, ਬਹੁਤ ਹੈ, ਅਸੀਂ ਵੀ ਐਵੇਂ ਦੇ ਹੀ ਸੀਗੇ, ਸਿੱਖਿਆ ਹੌਲੀ ਹੌਲੀ ਸਭ ਕੁਛ।
ਪਰ ਤੁਸੀਂ ਮੈਨੂੰ ਵੀਡੀਓ ਸੈਂਡ ਕਰ ਦਿਆ ਕਰੋ, ਮੈਂ ਵੀਡੀਓ 'ਚ ਆਪੇ ਦੇਖ ਲਿਆ ਕਰੂੰਗੀ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਆ ਜੀ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਗੂਗਲ ਪੇ ਕਰਾ ਦਿਓ, ਪੇਟੀਐਮ ਕਰਾ ਦਿਓ, ਤੁਹਾਡਾ ਪਾਰਸਲ ਜਿਵੇਂ ਦਾ ਅਸੀਂ ਸੂਟ ਵੀਡੀਓ 'ਚ ਦੱਸੂਗੇ ਉਵੇਂ ਦਾ ਹੀ ਤੁਹਾਡੇ ਤੱਕ ਪਹੁੰਚੂਗਾ। ਇੱਕ ਵਾਰ ਜ਼ਰੂਰ ਬਾਏ ਕਰਕੇ ਦੇਖਿਓ ਜੀ, ਉਹ ਤੋਂ ਬਾਅਦ ਤੁਹਾਨੂੰ ਰਿਜ਼ਲਟ ਆਪਣੇ ਆਪ ਪਤਾ ਲੱਗ ਜੂਗਾ ਜੀ। ਕੋਈ ਐਦਾਂ ਦੀ ਗੱਲ ਨਹੀਂ ਹੈ, ਸਾਡੀ ਬਕਾਇਦਾ ਸ਼ੌਪ ਹੈ ਜੀ, ਐਵੇਂ ਨਹੀਂ ਹੈ ਵੀ ਅਸੀਂ ਚੱਕਮਾਈ ਕੰਮ ਹੈ, ਬਸ ਤੁਹਾਨੂੰ ਫੋਨ ਦਿਖਾਤੇ। ਸੂਟ 'ਚ ਕੋਈ ਪ੍ਰੋਬਲਮ ਹੈ ਤੁਸੀਂ ਸਾਨੂੰ।